ਇੱਕ ਰਚਨਾ ਜੀ। ਆਓ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਪੰਜਾਬ ਇਸ ਤਰਾਸਦੀ ਤੋਂ ਅੱਗੇ ਨਿਕਲ ਜਾਵੇ। ਕਿ ਕਹਿਰ ਦਾ ਪਾਣੀ ਵੇ ਲੋਕੋ, ਕਹਿਰ ਦਾ ਪਾਣੀ ਵੇ ਲੋਕੋ, ਉਸ ਤੋਂ ਵੀ ਕਹਿਰ ਦੇ ਸਾਡੇ ਹੌਸਲੇ ਵੇ ਲੋਕੋ, ਉਸ ਤੋਂ ਵੀ ਕਹਿਰ ਦੇ ਸਾਡੇ ਹੌਸਲੇ ਵੇ ਲੋਕੋ। ਕਿ ਡਰੇ ਡਰੇ ਨਾ, ਡਰੇ ਨਾ ਖੜ੍ਹੇ ਆਂ, ਡਰੇ ਨਾ ਖੜ੍ਹੇ ਆਂ, ਹੌਸਲੇ ਬੁਲੰਦ ਵਾ। ਡਰੇ ਨਾ ਖੜ੍ਹੇ ਆਂ, ਹੌਸਲੇ ਬੁਲੰਦ ਵਾ। ਪਹਿਲਾਂ ਵਾਂਗ ਸਭ ਕੁਝ ਕਰਾਂਗੇ, ਪਹਿਲਾਂ ਵਾਂਗ ਸਭ ਕੁਝ ਕਰਾਂਗੇ, ਖੁਸ਼ੀਆਂ ਦੇ ਨਾਲ ਵਿਹੜੇ ਭਰਾਂਗੇ, ਖੁਸ਼ੀਆਂ ਦੇ ਨਾਲ ਵਿਹੜੇ ਭਰਾਂਗੇ। ਹਾਲੇ ਇਮਤਿਹਾਨ ਚੱਲ ਰਿਹਾ ਏ, ਹਾਲੇ ਇਮਤਿਹਾਨ ਦੀ ਘੜੀ ਏ, ਹਾਲੇ ਇਮਤਿਹਾਨ ਚੱਲ ਰਿਹਾ ਏ, ਹਾਲੇ ਇਮਤਿਹਾਨ ਦੀ ਘੜੀ ਏ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਦਾਨ ਫਤਿਹ ਕਰਾਂਗੇ। ਕੋਈ ਗੱਲ ਨਹੀਂ, ਮੈਦਾਨ ਫਤਿਹ ਕਰਾਂਗੇ। ਡਟੇ ਆਂ ਹਟੇ ਨਹੀਂ, ਡਟੇ ਆਂ ਹਟੇ ਨਹੀਂ, ਸਾਡੇ ਹੌਸਲੇ ਵੇ ਲੋਕੋ।